ਰਾਈਟ ਜੀ, ਅ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮਿਤੀ ਚੌਦਾਂ ਪੰਦਰਾਂ ਦੀ ਦਰਮਿਆਨੀ ਰਾਤ ਜਿਹੜੀ ਇੱਕ ਮੰਦਭਾਗੀ ਘਟਨਾ ਹੋਈ ਸੀ, ਜਿਹਦੇ ਵਿੱਚ ਮਰਹੂਮ ਗੁਰਸੇਵ ਸਿੰਘ ਦੀ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਅ, ਉਹਦੇ ਵਿੱਚ ਮੋਹਾਲੀ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ ਜੀ। ਇਹਦੇ ਵਿੱਚ ਬੇਸਿਕਲੀ ਇਹ ਜਦੋਂ ਰਾਤ ਨੂੰ ਜਾ ਰਹੇ ਸੀ ਆਪਣੀ ਗੱਡੀ ਵਿੱਚ, ਉਦੋਂ ਇਹਨਾਂ ਦੀ ਬਹਿਸ ਬਸਈਆ ਹੋਇਆ ਕਿਸੇ ਗੱਲ ਨੂੰ ਲੈ ਕੇ। ਇੱਕ ਪੰਦਰਾਂ ਤੋਂ ਵੀਹ ਜਿਹੜੇ ਨਾਮਾਲੂਮ ਵਿਅਕਤੀ ਸੀ, ਪ੍ਰਵਾਸੀ ਸੀਗੇ। ਉਸ ਤੋਂ ਉਪਰੰਤ ਹੀ ਅ, ਇਹਨਾਂ ਦੀ ਜਦੋਂ ਸਕਫਲ ਹੋਈ, ਉਹਦੇ ਵਿੱਚ ਇੱਕ ਬੰਦੇ ਨੇ ਵਿੱਚ ਕਿਰਚ ਮਾਰਤੀ ਉਹ, ਅ, ਗੁਰਸੇਵ ਸਿੰਘ ਦੇ। ਅਗਲੇ ਦਿਨ ਫੋਰਟਿਸ ਹਸਪੀਟਲ, ਜਿਵੇਂ ਤੁਹਾਨੂੰ ਪਤਾ ਹੈ, ਬੜਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਸ ਤੋਂ ਉਪਰੰਤ ਹੀ ਆਪਾਂ ਆਪਣੀ ਸਾਰੀਆਂ ਸਪੈਸ਼ਲ ਟੀਮ ਜਿਹੜੀਆਂ, ਐਸਐਸਪੀ ਸਾਹਿਬ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਸੀ ਵੀ ਆਪਾਂ ਇਸ ਕ੍ਰਾਈਮ ਨੂੰ ਜਿਸ ਮਰਜ਼ੀ ਤਰੀਕੇ ਨਾਲ ਟਰੇਸ ਕਰਨਾ। ਸਾਡੀ ਸਾਰੀ ਜਿਹੜੀ ਟੈਕਨੀਕਲ ਟੀਮਸ ਹੈ, ਸਾਡੀ ਹਿਊਮਨ ਇੰਟੈਲੀਜੈਂਸ ਆਪਾਂ ਐਕਟੀਵੇਟ ਕੀਤੀ। ਅੱਠ ਆਪਾਂ ਟੋਟਲ ਟੀਮਾਂ ਬਣਾ ਕੇ ਸੀਆਈਏ ਦੀਆਂ ਸਪੈਸ਼ਲਾਈਜ਼ਡ ਆਪਾਂ ਜਿਹੜੇ ਥਾਣੇ ਚੋਂ ਐਸਐਚਓਜ਼ ਦੀ ਵੀ ਡਿਊਟੀ ਲਾਈ ਹੈ, ਐਸਐਚਓ ਫੇਜ਼ ਗਿਆਰਾਂ ਆਪ ਗਏ ਹੈ ਤੇ ਇੰਟਰਸਟੇਟ ਆਪਾਂ ਰੇਡਸ ਕਰਕੇ ਯੂਪੀ, ਨੋਇਡਾ, ਦਿੱਲੀ, ਤੇ ਇਹਦੇ ਵਿੱਚ ਆਪਾਂ ਟੋਟਲ ਜੀ ਬਾਰਾਂ ਜਿਹੜੇ ਮੇਨ ਬੰਦੇ ਉਹਨਾਂ ਦੀ ਅਰੈਸਟ ਪਾ ਲਈ ਹੈ। ਤੇ ਇਸ ਤੋਂ ਇਲਾਵਾ ਇਹ ਦੋ ਬੰਦੇ ਜਿਹੜੇ ਉਹ ਨਾਬਾਲਗ ਨੇ, ਉਹਨਾਂ ਨੂੰ ਹੁਸ਼ਿਆਰਪੁਰ ਸੁਧਾਰ ਘਰ ਭੇਜਿਆ ਗਿਆ ਤੇ ਦਸ ਬੰਦਿਆਂ ਦਾ ਸਾਡੇ ਕੋਲ ਜੀ ਰਿਮਾਂਡ ਹੈ। ਇਸ ਕੇਸ ਵਿੱਚ ਜਿਹੜੀ ਰਿਕਵਰੀ ਬੇਸਿਕਲੀ ਇੱਕ ਮੋਟਰਸਾਈਕਲ ਦੀ ਜਿਹੜਾ ਸਪਲੈਂਡਰ ਹੈ, ਇੱਕ ਬੁਲਟ ਮੋਟਰਸਾਈਕਲ ਤੇ ਇੱਕ ਜਿਹੜੀ ਕਿਰਚ ਹੈ, ਉਹ ਆਪਾਂ ਰਿਕਵਰ ਕੀਤੀ ਹੈ। ਤੇ ਇਹਦੇ ਵਿੱਚ ਮੈਂ ਅ, ਸ਼ਲਾਘਾ ਕਰਨਾ ਚਾਹਾਂਗਾ ਪਰਿਵਾਰ ਦੀ ਵੀ, ਜਿਨ੍ਹਾਂ ਨੇ ਇੰਨਾ ਸੰਜਮ ਰੱਖਿਆ। ਜਦੋਂ ਵੀ ਆਪਾਂ ਉਹਨਾਂ ਨੂੰ ਬੁਲਾਇਆ ਮੌਕੇ ਤੇ, ਸਾਡੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ ਹੈ। ਤੇ ਇੱਕ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੋਹਾਲੀ ਪੁਲਿਸ ਜਿਹੜੀ ਵਚਨਬੱਧ ਹੈ, ਕੋਈ ਵੀ ਕ੍ਰਾਈਮ ਹੈਗਾ ਆਪਾਂ ਉਹਨੂੰ ਟਰੇਸ ਰਿਕਾਰਡ ਟਾਈਮ 'ਚ ਕਰਕੇ, ਤੇ ਇੱਕ ਜਿਹੜਾ ਸੈਂਸ ਆਫ ਜਸਟਿਸ ਤੇ ਸੈਂਸ ਆਫ ਕਲੋਜ਼ਰ ਹੈ, ਉਹ ਅ, ਜਦੋਂ ਇਹ ਅਰੈਸਟਾਂ ਤੋਂ ਬਾਅਦ ਪਰਿਵਾਰ ਨੂੰ ਜ਼ਰੂਰ ਮਿਲੇਗਾ।
ਠੀਕ ਹੈ ਸਰ, ਓਕੇ।
ਤੇ ਬਾਕੀ ਕੋਈ ਵੀ ਕ੍ਰਾਈਮ ਹੁੰਦਾ, ਉਹਨੂੰ ਆਪਾਂ ਟਰੇਸ ਕਰਨ ਲਈ ਵਚਨਬੱਧ ਹੈ ਜੀ।
ਸਰ, ਇਹ ਗਿਆਰਾਂ ਬਾਰਾਂ ਬੰਦੇ ਕਰਦੇ ਕੀ ਸੀਗੇ?
ਇਹ ਜੀ ਬੇਸਿਕਲੀ ਮੇਨਲੀ ਤਾਂ ਅੰਡਰ ਏਜ ਮੁੰਡੇ ਆ, ਇਹਨਾਂ ਦੀ ਕੋਈ ਨੌਕਰੀ ਨਹੀਂ ਹੈਗੀ ਤੇ ਇਹ ਕਰਦੇ ਕੁਛ ਨਹੀਂ, ਅਜੇ ਪੜ੍ਹਾਈ 'ਚ ਹੀ ਨੇ। ਦੋ ਤਾਂ ਇਹਨਾਂ ਵਿੱਚੋਂ ਨਾਬਾਲਗ ਨੇ।
ਰਿਮਾਂਡ ਕਿੰਨਾ
ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਹਜੇ ਤੱਕ ਨਹੀਂ। ਰਿਮਾਂਡ ਜੀ ਇਹਨਾਂ ਦਾ ਵੀਹ ਤਰੀਕ ਦਾ ਆਪਾਂ ਲਿਆ ਹੋਇਆ, ਫਿਰ ਫਰਦਰ ਜੇ ਸਾਨੂੰ ਲੋੜ ਪਈ ਹੋਰ ਵੀ ਲਵਾਂਗੇ।
ਸਰ, ਰੀਜ਼ਨ ਕੀ ਰਿਹਾ ਆਪਸ ਵਿੱਚ ਮਰਡਰ ਹੋਇਆ ਹੈ, ਇਹਦਾ ਰੀਜ਼ਨ ਕੀ ਰਿਹਾ ਹੁਣ ਤੱਕ ਦੀ ਜੋ ਇਨਵੈਸਟੀਗੇਸ਼ਨ?
ਇੱਕ ਇੱਕ ਕਰਕੇ। ਅ, ਬਿਲਕੁਲ ਜੀ, ਇਹ ਬੇਸਿਕਲੀ ਜਦੋਂ ਇਹ ਗੱਡੀ 'ਚ ਜਾ ਰਹੇ ਸੀ, ਉੱਥੇ ਪੰਦਰਾਂ ਤੋਂ ਵੀਹ ਮੁੰਡੇ ਮੋਟਰਸਾਈਕਲ ਤੇ ਰੇਸਾਂ ਦੇ ਰਹੇ ਸੀ। ਜਦੋਂ ਇਹਨਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਤੇ ਉਹ ਖੈਬੜਬਾਜੀ 'ਚ ਆ ਕੇ ਇੱਕ ਬੰਦੇ ਨੇ ਆ ਕੇ, ਗੁਰਸੇਵ ਜਿਹੜਾ ਮਰਹੂਮ ਸਾਡਾ ਅ, ਭਾਈ ਸੀ, ਉਹਨੇ ਉਹਦੇ ਆ ਕੇ ਉਹਨੇ ਕਿਰਚ ਮਾਰੀ।
ਨਸ਼ਾ ਵਗੈਰਾ ਵੀ ਕੀਤਾ ਸੀ?
ਹਾਂਜੀ ਹੈਗੀ, ਉਹ ਉਹ ਡਿਊਰਿੰਗ ਇਨਵੈਸਟੀਗੇਸ਼ਨ ਆਪਾਂ ਹੋਰ ਕਰਾਂਗੇ, ਕਿਉਂਕਿ ਉਹ ਪੰਦਰਾਂ ਤੋਂ ਵੀਹ ਉਹ ਗਰੁੱਪ 'ਚ ਕਿੰਨੇ ਕਿਰਚ ਮਾਰੀ, ਉਹ ਆਪਾਂ ਰਿਕਵਰ। ਹਾਂਜੀ ਹਾਂਜੀ। ਨਹੀਂ ਨਹੀਂ, ਇਹਦਾ ਡਿਫਰੈਂਟ ਡਿਫਰੈਂਟ ਐਡਰੈਸ ਹੈ ਜੀ। ਕੋਈ ਜਗਤਪੁਰੇ ਦੇ ਨੇ, ਕੋਈ ਚੰਡੀਗੜ੍ਹ ਦੇ ਨੇ, ਡਿਫਰੈਂਟ ਡਿਫਰੈਂਟ ਐਡਰੈਸ, ਉਹ ਤੁਹਾਨੂੰ ਪ੍ਰੈਸ ਨੋਟ 'ਚ ਦਿੱਤਾ ਜਾਊ।
ਕਿਉਂਕਿ ਪਹਿਲਾਂ ਅ, ਜਦੋਂ ਪੰਦਰਾਂ ਦੇ ਵਿੱਚ ਦੋ ਮੁੰਡਿਆਂ ਦਾ ਕਤਲ ਹੋਇਆ ਸੀ, ਉਦੋਂ ਗੱਲ ਚੱਲੀ ਸੀ ਕਿ ਆਜੋ ਸਰ, ਆਜੋ, ਆਜੋ, ਆਜੋ।
ਜੇ ਇੱਦਾਂ ਦੀ ਕੋਈ ਵੀ ਗੱਲ ਜਾਲੀ ਐਡਰੈਸ, ਜਾਲੀ ਵੋਟਾਂ ਦੀ ਸਾਹਮਣੇ ਆਈ, ਆਪਾਂ ਰਿਮਾਂਡ ਲਿਆ ਹੋਇਆ, ਉਹ 'ਤੇ ਬਣਦੀ ਕਾਰਵਾਈ ਵੀ ਕੀਤੀ ਜਾਏਗੀ। ਪਰ ਇਹਨਾਂ ਦੇ ਜਿਹੜੇ ਐਡਰੈਸ ਹੈ, ਕਈਆਂ ਦੇ ਚੰਡੀਗੜ੍ਹ ਦੇ, ਕਈਆਂ ਦੇ ਜਗਤਪੁਰੇ, ਕੰਡਾਲਾ ਪਿੰਡ, ਅਲੱਗ-ਅਲੱਗ ਤਰ੍ਹਾਂ ਦੇ ਐਡਰੈਸ।
ਅੱਗੇ ਆ ਰਿਹਾ ਹੱਥ ਬਾਹਰ।
ਜੀ, ਜੇ ਫੜੇ ਉਹਦੀ ਪੀਓ ਦੀ ਕਾਰਵਾਈ ਜੀ ਚੱਲ ਰਹੀ।
ਸਰ, ਜਿਹੜਾ ਹਸਪੀਟਲ ਦਾ ਵੀ ਨਾਮ ਆ ਰਿਹਾ ਜੀ,
ਠੀਕ ਹੈ ਸਰ, ਓਕੇ। ਜਾਓ ਜਾਓ
ਇਸ ਨੂੰ ਲੈ ਕੇ ਵੀ ਕੋਈ ਹਸਪੀਟਲ
ਉਠਾਓ ਜੀ, ਉਠਾਓ ਉਠਾਓ ਉਠਾਓ, ਖੜੇ ਕਰੋ ਇਹਨੂੰ।
ਅੱਜ ਜੇ ਪਰਿਵਾਰ ਸਾਡੇ ਨਾਲ ਕੁਝ ਸਾਂਝਾ ਕਰੇਗਾ ਤਾਂ ਉੱਤੇ ਜ਼ਰੂਰ ਆਪਾਂ ਦੇਖਾਂਗੇ।
ਪਰਿਵਾਰ ਨੇ ਕਿਹਾ ਸੀ ਬਾਰਾਂ ਲੱਖ ਰੁਪਏ ਲੈ ਕੇ ਗਏ, ਬਹੁਤ ਸਾਰੇ ਆਰੋਪ ਲਾਏ ਸੀ ਪਰਿਵਾਰ
ਹਜੇ ਤੱਕ ਜੀ ਜਿਹੜਾ ਫੋਰਟਿਸ ਦਾ ਬਿੱਲ ਆਪਾਂ ਕਢਾਇਆ, ਉਹਦੇ ਵਿੱਚ ਜਿਹੜਾ ਅ, ਇਸ ਇੱਦਾਂ ਦੀ ਕੋਈ ਪੁਸ਼ਟੀ ਨਹੀਂ ਹੋਈ।
ਅੱਗੇ ਆ ਰਿਹਾ ਹੱਥ ਬਾਹਰ।
ਨਹੀਂ, ਕੁੜੀ ਬੈਠੀ ਜ਼ਰੂਰ ਸੀ ਇੱਕ ਵਿੱਚ ਗੱਡੀ ਦੇ, ਬਟ ਇੱਦਾਂ ਕੁੜੀ ਨਾਲ ਕੋਈ ਛੇੜਛਾੜ ਉਹ ਨਹੀਂ ਸੀਗਾ। ਬਟ ਇਹ ਸੀਗਾ ਕਿਉਂਕਿ ਮੁੰਡੇ ਥੋੜ੍ਹੀ ਬਦਤਮੀਜ਼ੀ ਕਰ ਰਹੇ ਸੀ, ਇਹਨਾਂ ਨੇ ਜਾ ਕੇ ਉਹਨਾਂ ਨੂੰ ਕਨਫਰੰਟ ਕੀਤਾ।
ਠੀਕ ਹੈ ਸਰ, ਓਕੇ।
ਜਦੋਂ ਉਹ ਉਹਦੇ ਵਿੱਚ ਆਪਸ 'ਚ ਖੈਬੜ ਪਏ, ਖੈਬੜਨ ਨਾਲ ਇੱਕ ਬੰਦੇ ਨੇ ਆ ਕੇ ਇਹਨਾਂ ਦੇ ਕਿਰਚ ਮਾਰੀ।
ਜਾਓ ਜਾਓ ਉਠਾਓ ਜੀ, ਉਠਾਓ ਉਠਾਓ ਉਠਾਓ, ਖੜੇ ਕਰੋ ਇਹਨੂੰ।
ਸਰ, ਇੱਕ ਹੋਰ ਵਾਰ।